ਜਿਹਦੇ ਅੰਦਰ ਬੜਾ ਹੰਕਾਰ ਸੀ ਸਾਧ ਸੰਗਤ ਜੀ ਵਿੱਦਿਆ ਦਾ, ਉਹਨੇ ਸੰਗਤ ਨੂੰ ਪੁੱਛਿਆ ਵੀ ਤੁਸੀਂ ਸ਼ਬਦ ਪੜ੍ਹਦੇ ਜਾ ਰਹੇ ਹੋ, ਕਿੱਥੇ ਜਾ ਰਹੇ ਹੋ? ਕਹਿੰਦੇ ਸੰਗਤਾਂ ਦੱਸਿਆ ਕਿ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ ਹਾਂ। ਕਹਿੰਦਾ ਹਰਕ੍ਰਿਸ਼ਨ ਸਾਹਿਬ? ਕਹਿੰਦੇ ਉਮਰ ਕਿੰਨੀ ਹੈ? ਜਦ ਸੰਗਤਾਂ ਨੇ ਉਮਰ ਦੱਸੀ ਤੇ ਹੱਸ ਪਿਆ। ਕਹਿੰਦਾ ਵੀ ਇਹ ਭੋਲੇ ਲੋਕ ਨੇ, ਹੈਂ, ਆਹ ਦੇਖੋ ਕੀ ਉਮਰ ਤੇ ਗੁਰੂ ਸਾਹਿਬ ਤੇ ਨਾਂ ਏਡਾ ਵੱਡਾ। ਭਗਵਾਨ ਸ੍ਰੀ ਕ੍ਰਿਸ਼ਨ ਜੀ ਦੁਆਪਰ ਯੁੱਗ 'ਚ ਹੋਏ ਨੇ ਕ੍ਰਿਸ਼ਨ, ਇਹ ਹਰਕ੍ਰਿਸ਼ਨ ਸਾਹਿਬ। ਤੇ ਉਹਦਾ ਮਨ ਦਾ ਹੰਕਾਰ ਬੋਲ ਰਿਹਾ ਸੀ। ਕਹਿੰਦੇ ਦੇਖੋ ਮੈਂ ਨਿਤਾਰਾ ਕਰਾਂਗਾ, ਇਹ ਨਹੀਂ ਪਤਾ ਨਿਤਾਰਾ ਤੇਰਾ ਹੋ ਜਾਣਾ, ਇਹ ਤਾਂ ਤੈਨੂੰ ਪਤਾ ਲੱਗੇਗਾ ਵੀ ਤੇਰੇ ਨਾਲ ਕੀ ਬੀਤਦਾ। ਹੁਣ ਜੇ ਭਾਈ ਹਨੇਰਾ ਆਖੇ ਕਿ ਮੈਂ Parkash ਨਾਲ ਟੱਕਰ ਲੈਣੀ ਹੈ, ਹਨੇਰਾ ਆਖੇ ਮੈਂ ਸੂਰਜ ਨਾਲ ਟੱਕਰ ਲੈਣੀ ਹੈ, ਜਾਂ ਦੀਵਾ ਕਹਿ ਦੇ, ਕੀ ਆਖਾਂਗੇ ਉਹਨੂੰ? ਕਿੱਡੀ ਭੁੱਲ ਹੈ। ਜਿਸ ਵੇਲੇ ਆ ਗਿਆ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਤੇ ਹੰਕਾਰ ਦਾ ਕਿੱਲਾ ਠੁਕਿਆ ਸੀ ਇਹਦੀ ਧੌਣ 'ਚ। ਇੱਕ ਤੇ ਹੰਕਾਰ ਹੁੰਦਾ ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ। ਰਾਜ ਦਾ ਹੰਕਾਰ, ਮਾਲ ਧਨ ਦਾ ਹੰਕਾਰ, ਰੂਪ ਦਾ ਹੰਕਾਰ, ਉੱਚੀ ਜਾਤ ਦਾ ਹੰਕਾਰ, ਜੋਬਨ ਦਾ ਹੰਕਾਰ। ਇੱਕ ਵਿੱਦਿਆ ਦਾ ਵੀ ਹੰਕਾਰ ਹੋ ਜਾਂਦਾ ਸਾਧ ਸੰਗਤ ਜੀ, ਜਿਹੜਾ ਕੋਈ ਚਾਰ ਅੱਖਰ ਪੜ੍ਹ ਲਵੇ ਉਹ ਹੰਕਾਰ ਬਹੁਤ। ਗੁਰੂ ਅੰਗਦ ਸਾਹਿਬ ਮਹਾਰਾਜ ਜਿਸ ਵੇਲੇ ਬਾਬਾ ਲਹਿਣਾ ਜੀ ਦੇ ਰੂਪ ਵਿੱਚ ਸਨ ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਜਗ੍ਹਾ ਭੇਜਿਆ, ਜਾਓ ਇੱਥੇ ਹੋ ਕੇ ਆਓ। ਕੀ ਦੇਖਿਆ ਪਹਿਲੀ ਪੁਰੀ ਤੇ ਕਿ ਉਹਨਾਂ ਦੀਆਂ ਧੌਣਾਂ ਦੇ ਵਿੱਚ ਕਿੱਲੇ ਠੋਕੇ ਹੋਏ ਨੇ। ਪੁੱਛਿਆ ਬਾਬਾ ਲਹਿਣਾ ਜੀ ਨੇ, ਇਹ ਕੌਣ? ਕਹਿੰਦੇ ਉਹ ਲੋਕ ਜਿਨ੍ਹਾਂ ਦੇ ਅੰਦਰ ਇੰਨਾ ਹੰਕਾਰ ਸੀ, ਸਿਰ ਨਹੀਂ ਝੁਕਾਇਆ ਗੁਰੂ ਸਾਹਿਬ ਅੱਗੇ, ਰੱਬ ਦੇ ਪਿਆਰ ਅੱਗੇ।
ਇਹ ਸਜ਼ਾ ਮਿਲੀ ਹੋਈ ਹੈ ਇਹਨਾਂ ਨੂੰ। ਕਹਿੰਦੇ ਅੱਗੇ ਗਏ, ਮੂੰਹ ਕਾਲੇ, ਅਗਲੀ ਪੂਰੀ। ਇਹ ਕੌਣ? ਕਹਿੰਦੇ ਉਹ ਨੇ ਮੂੰਹ ਕਾਲੇ ਤੇ ਨਿੰਦਕਾਂ ਤੇ ਸੱਚਾ ਦਰਬਾਰ, ਜਿਹੜੇ ਨਿੰਦਿਆ ਹੀ ਕਰਦੇ ਰਹੇ ਆ, ਨਿੰਦਿਆ ਹੀ ਖੁਰਾਕ ਬਣੀ ਰਹੀ ਹੈ। ਅੱਗੇ ਮੂੰਹ ਪਿੱਛੇ ਨੂੰ ਲੱਗੇ ਹੋਏ, ਇਹ ਪੁਰਾਤਨ ਜਨਮ ਸਾਖੀ ਵਿੱਚ ਆਉਂਦੀਆਂ ਸਾਖੀਆਂ। ਇਹ ਕੌਣ? ਜਿਹੜੇ ਗੁਰੂ ਤੋਂ ਬੇਮੁਖ ਹੋ ਗਏ। ਹੁਣ ਹੰਕਾਰ ਦਾ ਕਿੱਲਾ ਠੁਕਿਆ, ਸਿਰ ਨਹੀਂ ਝੁਕਾਇਆ ਇਹਨੇ। ਦੇਖੋ, ਸਿਰ ਨਹੀਂ ਝੁਕਾਇਆ ਇਹਨੇ। ਰਾੜਾ ਸਾਹਿਬ, ਪਹਿਲਾਂ ਰਾੜਾ ਨਗਰ ਸੀ, ਛੇਵੇਂ ਸਤਿਗੁਰ ਸੱਚੇ ਪਾਤਸ਼ਾਹ ਦੇ ਜੇ ਚਰਨ ਪਏ, ਰਾੜਾ ਸਾਹਿਬ ਬਣ ਗਿਆ। ਕਹਿੰਦਾ ਹੈ ਕਿ ਦੁਆਪਰ ਯੁੱਗ ਵਿੱਚ ਭਗਵਾਨ ਸ੍ਰੀ ਕ੍ਰਿਸ਼ਨ ਜੀ ਹੋਏ, ਉਹਨਾਂ ਨੇ ਗੀਤਾ ਉਚਾਰਨ ਕੀਤੀ ਸੀ ਤੇ ਤੁਹਾਡਾ ਨਾਂ ਗੁਰੂ ਹਰਕ੍ਰਿਸ਼ਨ ਸਾਹਿਬ ਹੈ। ਤੇ ਮੈਂ ਚਾਹੁੰਦਾ ਕਿ ਗੀਤਾ ਦਾ ਸ਼ਲੋਕ ਪੜ੍ਹਾਂ ਤੇ ਤੁਸੀਂ ਉਹਦੇ ਅਰਥ ਕਰੋ। ਲੈ ਦੇਖੋ, ਉਹਦੇ ਅਰਥ ਕਰੋ। ਸਮਰੱਥ ਗੁਰੂ, ਉਹਨਾਂ ਵਾਸਤੇ ਕੋਈ ਅਰਥ ਕਰਨੇ ਵੱਡੀ ਗੱਲ ਸੀ। ਕਹਿੰਦੇ ਇਹਦੇ ਮਨ 'ਚ ਫੇਰ ਵੀ ਫਰਕ ਰਹਿਣਾ ਹੈ, ਭਰਮ ਦੂਰ ਨਹੀਂ ਹੋਣਾ। ਸਤਿਗੁਰੂ ਕਹਿੰਦੇ ਪੰਡਿਤ ਜੀ, ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਇੱਥੇ ਤੇ ਗੁੰਗੇ ਬੋਲੇ ਵੀ ਅਰਥ ਕਰ ਸਕਦੇ ਆ, ਗੁੰਗੇ ਬੋਲੇ ਵੀ। ਕਹਿੰਦਾ ਫਿਰ ਮੈਂ ਗੁੰਗਾ ਬੋਲਾ ਲੈ ਆਉਣਾ। ਇਹ ਛੱਜੂ ਝੀਵਰ ਨੂੰ ਲੈ ਆਇਆ। ਗੁੰਗੇ ਬੋਲੇ ਕੌਣ ਸਨ? ਇੱਕ ਤੇ ਗੁੰਗਾ ਬੋਲਾ ਉਹਨੂੰ ਮੰਨਿਆ ਜਾਂਦਾ ਹੈ ਜਿਹੜਾ ਨਾ ਜ਼ਬਾਨ ਤੋਂ ਬੋਲੇ ਤੇ ਨਾ ਕੰਨਾਂ ਨਾਲ ਸੁਣ ਸਕੇ। ਇੱਕ ਗੁੰਗੇ ਬੋਲੇ ਉਹ ਜਿਹੜੇ ਰੱਬ ਦਾ ਨਾਂ ਨਾ ਬੋਲ ਸਕਦੇ ਸੀ ਨਾ ਸੁਣ ਸਕਦੇ ਸੀ, ਉਹਨਾਂ ਤੇ ਜ਼ਬਰ ਕੀਤਾ ਜਾਂਦਾ ਸੀ ਵੀ ਨੀਚ ਜਾਤ ਦੇ ਨੇ ਸਾਧ ਸੰਗਤ। ਇੱਥੇ ਤੇ ਮੇਰੇ ਸੱਚੇ ਪਾਤਸ਼ਾਹ ਨੇ ਜਿਹੜੇ ਜ਼ਬਾਨ ਨਾਲ ਨਹੀਂ ਬੋਲ ਸਕਦੇ, ਕੰਨਾਂ ਨਾਲ ਨਹੀਂ ਸੁਣ ਸਕਦੇ, ਉਹਨਾਂ ਤੇ ਵੀ ਕਿਰਪਾ ਕੀਤੀ ਹੈ ਤੇ ਜਿਨ੍ਹਾਂ ਨੂੰ ਨੀਚ ਕਹਿ ਕੇ ਦਰਕਾਰਿਆ ਸੰਸਾਰ ਨੇ ਮਾਰ, ਉਹਨਾਂ ਨੂੰ ਵੀ ਗਲ ਨਾਲ ਲਾਇਆ ਹੈ। ਪਿਆਰਿਓ, ਲਿਆਏ ਛੱਜੂ ਝੀਵਰ ਨੂੰ। ਹੁਣ ਪੰਡਿਤ ਲਾਲ ਚੰਦ ਨੇ ਗੀਤਾ ਦਾ ਸ਼ਲੋਕ ਪੜ੍ਹਿਆ। ਮੇਰੇ ਅੱਠਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਛੋਟੀ ਜਿਹੀ ਛਟੀ ਸੀ ਸਰੀਰ ਦੇ ਹਿਸਾਬ ਨਾਲ, ਇਸ ਛੱਜੂ ਝੀਵਰ ਦੇ ਸਿਰ ਤੇ ਰੱਖੀ ਹੈ। ਉਚਾਰਨ ਤਾਂ ਸਹੀ ਕਰੋ ਸ਼ਲੋਕ ਦਾ। ਦੇਖੋ ਸਤਿਗੁਰ ਦੀ ਕਿਰਪਾ, ਇਹਦਾ ਉਚਾਰਨ ਇਹੋ ਹੈ ਤੇ ਫਿਰ ਅਰਥ ਕੀਤੇ ਸਾਧ ਸੰਗਤ, ਅਰਥ ਕੀਤੇ ਨਾ ਤੇ ਜਿਹੜਾ ਪੰਡਤ ਲਾਲ ਚੰਦ ਕਹਿੰਦਾ ਸੀ ਨਾ ਇਹ ਸੰਗਤਾਂ ਭੋਲੀਆਂ ਨੇ, ਮੈਂ ਕਰਾਂਗਾ ਨਿਤਾਰਾ, ਉਹਦਾ ਆਪਣਾ ਹੀ ਹੋ ਗਿਆ। ਵੇਖੋ ਹੁਣ ਹੱਥ ਜੋੜ ਕੇ ਪੰਡਤ ਲਾਲ ਚੰਦ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਨੂੰ ਬਖਸ਼ ਦਿਓ, ਬਸ ਮੈਨੂੰ ਆਪਣਾ ਬਣਾ ਲਓ। ਦੇਖੋ ਜਿਹਨੇ ਮੱਥਾ ਨਹੀਂ ਸੀ ਟੇਕਿਆ, ਹੁਣ ਸਤਿਗੁਰੂ ਦੇ ਚਰਨਾਂ ਤੋਂ ਸਿਰ ਨਹੀਂ ਚੱਕਦਾ।